ਦੇਖੋ, ਪੇਟ ਦੀ ਅੱਗ ਆ, ਨਹੀਂ ਤਾਂ ਜੇ ਤੁਹਾਨੂੰ ਉਦਾਂ ਕਦੇ ਆਮ ਦਿਨਾਂ ਵਿੱਚ ਆਓ ਵੀ ਕਿਲੋ ਦਾਣੇ ਦੇਣੇ ਆ, ਕਦੀ ਨਾ ਜਾਵੋ ਉਧਰ ਬਹਿ ਕੇ। ਹੁਣ ਕਿਉਂਕਿ ਤੁਹਾਨੂੰ ਲੋੜ ਆ, ਤੁਹਾਨੂੰ ਚਾਹ ਪੱਤੀ ਦੀ ਲੋੜ ਆ, ਤੁਹਾਨੂੰ ਖੰਡ ਦੀ ਲੋੜ ਆ, ਗਈਆਂ ਤੁਸੀਂ ਮੇਰਾ, ਕਿਉਂਕਿ ਲੋੜ ਆ। ਮੇਰੀ ਮਾਂ ਵੀ ਜਾਂਦੀ ਜੇ ਇੱਥੇ ਹੁੰਦੀ ਤਾਂ। ਜਦੋਂ ਮਿਲ ਗਿਆ, ਤੁਸੀਂ ਇੱਥੇ ਚੱਲ ਕੇ ਆ ਗਈਆਂ ਹੋ, ਸਾਨੂੰ ਇਸ ਗੱਲ ਦਾ ਤੁਹਾਡਾ ਸਵਾਗਤ ਕਰਦੇ ਆਂ। ਪਰ ਮੈਂ ਤਾਂ ਇਹ ਕਹਿਣਾ ਵੀ ਉਹ ਚਾਹ ਪੱਤੀ, ਉਹ ਖੰਡ 2-4 ਦਿਨ ਚੱਲਣੀ ਆ, ਕਿੰਨਾ ਚਿਰ ਚੱਲੇਗੀ? ਅਸੀਂ ਤਾਂ ਪੱਕੇ ਤੌਰ ਤੇ ਮੁਆਵਜ਼ਾ ਲੈਣਾ ਚਾਹੁੰਦੇ ਆਂ ਜਿਹੜਾ ਸਾਡਾ ਨੁਕਸਾਨ ਹੋਇਆ। ਉਹ ਮੁਆਵਜ਼ਾ ਓਨਾ ਹੀ ਮਿਲਣਾ ਜਿੰਨੀ ਤਾਕਤ ਨਾਲ ਅਸੀਂ ਉੱਥੇ ਮੁਜ਼ਾਹਰਾ ਕਰਨ ਜਾਵਾਂਗੇ। ਤਾਂ 26 ਨੂੰ ਕਰਨਾ ਸ਼ੁਰੂਆਤ ਆ। ਜੇ 26 ਤੋਂ ਬਾਅਦ ਵੀ ਗੱਲ ਨਾ ਸੁਣੀ, ਇਹ ਕੰਮ ਮੁੱਕ ਥੋੜ੍ਹੋ ਗਿਆ। ਮੈਂ ਜਿਵੇਂ ਕਿਹਾ, ਫਿਰ ਇਹਦਾ ਕੋਈ ਹੋਰ ਵੱਡਾ ਕੰਮ ਕੱਢਾਂਗੇ, ਜਿੱਦਾਂ ਦਿੱਲੀ ਦੇ ਮੁਜ਼ਾਹਰਾ ਆਪਾਂ ਕਰਨ ਵੇਲੇ ਕੱਢਿਆ ਸੀ। ਤੇ ਸੋਚਾਂਗੇ, ਬਹਿ ਕੇ ਵਿਚਾਰਾਂਗੇ, ਅੱਜ ਮੈਂ ਨਹੀਂ ਕਰਦਾ। ਪਰ ਇਹ ਸਾਨੂੰ ਇਸ ਮਜ਼ਦੂਰਾਂ ਦੀ ਪਾਰਟੀ ਤੇ ਮਾਣ ਚਾਹੀਦਾ ਆ। ਇਹ ਪਾਰਟੀ ਇਕੱਲਾ ਵੋਟਾਂ ਮੰਗਣ ਨਹੀਂ ਆਉਂਦੀ, ਇਕੱਲੀ ਫੋਟੋ ਖਿਚਾਉਣ ਵਾਸਤੇ ਨਹੀਂ ਆਉਂਦੀ, ਅਖਬਾਰਾਂ 'ਚ ਬਿਆਨ ਦੇਣ ਵਾਸਤੇ ਵੀ ਬੱਲੇ ਬੱਲੇ ਜੀ ਫਲਾਣਾ ਮੰਤਰੀ ਗਿਆ। ਇਹ ਤੁਹਾਡੇ ਭੈਣ ਭਰਾ ਆ, ਅਸੀਂ ਤੁਹਾਡੇ ਵਰਗੇ ਪਰਿਵਾਰਾਂ ਚੋਂ ਆਏ ਆ। ਅਸੀਂ ਤੁਹਾਡੇ ਦਰਦ ਨੂੰ ਜਾਣਦੇ ਆ ਤੇ ਤੁਹਾਡੇ ਦਰਦ ਨੂੰ ਪੱਕੇ ਤੌਰ ਤੇ ਹੱਲ ਕਰਨਾ ਚਾਹੁੰਦੇ ਆ। ਸਾਡਾ ਮਨ ਆ, ਇਸ ਵਾਰੀ ਐਤਕੀਂ ਨਹੀਂ ਹੋਣਾ, 2-4 ਦਿਨਾਂ 'ਚ ਜੇ ਆਵਾਜ਼ ਉੱਚੀ ਕਰਾਂਗੇ ਤੇ ਲਾਜ਼ਮੀ, ਜਿਵੇਂ ਕਿਹਾ, ਜੇ ਸਾਲ 2 ਸਾਲ ਵੀ ਸਾਡੇ ਪ੍ਰਬੰਧ ਕਰਤੇ ਜਾਣ ਤੇ ਸਾਨੂੰ ਸ਼ਾਇਦ ਹੜ੍ਹਾਂ ਦੀ ਮਾਰ ਨਾ ਪਿਆ ਕਰੇ। ਜੇ ਪਵੇ ਤੇ ਸਾਨੂੰ ਮੁਆਵਜ਼ਾ ਮਿਲ ਜਾਏ, ਸਾਨੂੰ ਹੜ੍ਹ ਚੇਤੇ ਨਾ ਰਹਿਣ। ਜੇ ਮੇਰਾ ਨੁਕਸਾਨ ਹੋਇਆ 50,000 ਦਾ, ਮੈਨੂੰ 50,000 ਮਿਲ ਗਿਆ, ਮੈਨੂੰ ਨੁਕਸਾਨ ਦਾ ਚੇਤਾ ਭੁੱਲ ਜਾਣਾ। ਨੁਕਸਾਨ ਮੇਰਾ 50,000 ਦਾ ਹੋਇਆ, ਮਿਲਿਆ ਮੈਨੂੰ 500 ਆ, ਸਾਰੀ ਉਮਰ ਮੈਂ ਭੁੱਲ ਨਹੀਂ ਸਕਣਾ ਮੈਂ, ਸਾਰੀ ਉਮਰ ਮੈਂ ਮਕਾਨ ਬਣਾ ਨਹੀਂ ਸਕਣਾ। ਤੋ ਇਹ ਬੇਨਤੀ ਮੇਰੀ ਤੁਹਾਨੂੰ ਸਾਰਿਆਂ ਨੂੰ ਆ। ਬਹੁਤ ਦੁਖੀ ਵੀ ਆ ਮਨ, ਪਰ ਤੁਹਾਡੇ ਆਉਣ ਦੇ ਉੱਤੇ ਇਸ ਗੱਲ ਦਾ ਸਤਿਕਾਰ ਵੀ ਆ, ਤੁਹਾਡਾ ਮਾਣ ਵੀ ਆ ਕਿ ਤੁਸੀਂ ਵਿਚਾਰ ਸੁਣਨ ਵਾਸਤੇ ਇੱਥੇ ਆਏ ਹੋ। ਪਰ ਇਹ ਵਿਚਾਰ ਤੁਹਾਡੇ ਦੁੱਖਾਂ ਦੇ ਆ। 26 ਤਰੀਕ ਨੂੰ ਇਹਨਾਂ ਵਿਚਾਰਾਂ ਦਾ ਮੁੱਲ ਧਾਰਿਓ, ਆਪਣੇ ਲਈ ਧਾਰਨਾ, ਆਪਣੇ ਲਈ ਲੜਨਾ, ਆਪਣੇ ਪੇਟ ਵਾਸਤੇ ਲੜਨਾ, ਨੁਕਸਾਨ ਲਈ ਪੂਰਤੀ ਲਈ ਲੜਨਾ। 26 ਤਰੀਕ ਨੂੰ ਇਸ ਨਗਰ ਵਾਸੀ ਜ਼ਿਆਦਾ ਤੋਂ ਜ਼ਿਆਦਾ ਆਓ ਤਾਂ ਕਿ ਅਸੀਂ ਸਰਕਾਰ ਦੇ ਕੋਲੋਂ ਜ਼ਿਆਦਾ ਮੁਆਵਜ਼ਾ ਲੈ ਸਕੀਏ। ਬਹੁਤ ਸਾਰੇ ਸਾਥੀਆਂ ਦਾ ਧੰਨਵਾਦ, ਮੈਂ ਬਹੁਤ ਤੁਹਾਡਾ ਧੰਨਵਾਦ ਰਿਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।